ਕੀ ਹੈ? ਅਸਲੀਅਤ ਤੇ ਪਰਦਾ ਪਾਉਣਾ। ਜਦੋਂ ਕੋਈ ਇਹ ਲਫ਼ਜ਼ ਆਉਂਦਾ ਠੱਗ ਲਈ, ਮੈਂ ਇੱਕ ਵਾਰ ਅਰਜ਼ ਕੀਤੀ ਸੀ, ਚੋਰ, ਡਾਕੂ ਤੇ ਠੱਗ ਤਿੰਨ ਚੀਜ਼ਾਂ ਵੱਖ-ਵੱਖ ਨੇ। ਤਿੰਨਾਂ ਦਾ ਨਿਸ਼ਾਨਾ ਇੱਕੋ ਹੈ, ਕਿਸਮ ਵੱਖਰੀਆਂ ਵੱਖਰੀਆਂ ਨੇ। ਤਿੰਨੋਂ ਹੀ ਦੌਲਤ ਚਾਹੁੰਦੇ ਨੇ ਤੇ ਕਿਸੇ ਦੀ ਕਮਾਈ ਹੋਈ ਦੌਲਤ ਚਾਹੁੰਦੇ ਨੇ। ਚੋਰ ਦਾ ਕੰਮ ਹੈ ਰਾਤ ਦੇ ਅੰਧੇਰੇ ਵਿੱਚ ਚੋਰੀ ਕਰਦਾ ਹੈ ਤੇ ਘਰ ਦਾ ਮਾਲਕ ਸੁੱਤਾ ਪਿਆ ਹੋਵੇ ਤਾਂ ਚੋਰੀ ਕਰਦਾ ਹੈ। ਜੇ ਜਾਗ ਪਏ ਤੇ ਛੱਡ ਕੇ ਦੌੜ ਜਾਂਦਾ। ਡਾਕੂ ਜਿਹੜਾ ਹੈ, ਉਹ ਦਿਨ ਦੇ ਚਾਨਣ ਵਿੱਚ ਡਾਕਾ ਵੀ ਮਾਰ ਸਕਦਾ ਹੈ, ਰਾਤ ਦੇ ਅੰਧੇਰੇ ਵਿੱਚ ਵੀ ਮਾਰ ਸਕਦਾ ਹੈ। ਉਹ ਬੰਦੂਕ ਦੀ ਨਾਲੀ ਸੀਨੇ ਤੇ ਰੱਖਦਾ ਹੈ, ਸੁੱਤੇ ਦੇ ਕੋਲੋਂ ਦਾ ਘਰ ਨਹੀਂ ਚੋਰੀ ਕਰਦਾ, ਬਲਕਿ ਜੇ ਸੁੱਤਾ ਵੀ ਪਿਆ ਹੋਵੇ ਤੇ ਬੰਦੂਕ ਦੀ ਨਾਲੀ ਸੀਨੇ ਤੇ ਰੱਖਦਾ ਤੇ ਉਹਨੂੰ ਜਗਾ ਲੈਂਦਾ ਹੈ, ਆਖਦਾ ਜੋ ਕੁਝ ਹੈ ਰੱਖ ਦੇ। ਉਹਨੂੰ ਡਾਕੂ ਕਹਿੰਦੇ ਨੇ। ਹੁਣ ਦੌਲਤ ਉਹ ਵੀ ਲੈ ਕੇ ਗਿਆ ਜਿਹੜਾ ਚੋਰ ਹੈ, ਦੌਲਤ ਹੀ ਇਸਨੇ ਲਿਜਾਣੀ ਹੈ, ਲੇਕਿਨ ਕਿਸਮ ਵੱਖਰੀ ਹੈ। ਚੋਰ ਰਾਤ ਦੇ ਅੰਧੇਰੇ ਵਿੱਚ ਸੁੱਤੇ ਘਰ ਵਾਲੇ ਕੋਲੋਂ ਲੈ ਕੇ ਗਿਆ, ਇਹਨੇ ਸੁੱਤੇ ਨੂੰ ਵੀ ਜਗਾ ਲਿਆ ਤੇ ਜ਼ਬਰ ਨਾਲ ਲੈ ਕੇ ਗਿਆ, ਆਖਦਾ ਰੱਖ ਦੇ ਜੋ ਕੁਝ ਰੱਖਣਾ ਹੈ। ਤੇ ਮੈਂ ਅਰਜ਼ ਕੀਤੀ ਸੀ, ਠੱਗ ਇਹਨਾਂ ਦੋਵਾਂ ਨਾਲੋਂ ਜ਼ਿਆਦਾ ਖਤਰਨਾਕ, ਉਹ ਹੈ ਕੂੜਿਆਰ। ਕੂੜਿਆਰ ਦਾ ਅਰਥ ਹੈ ਠੱਗ, ਜਿਹੜਾ ਉੱਪਰੋਂ ਹੋਰ ਹੋਵੇ, ਅੰਦਰੋਂ ਹੋਰ ਹੋਵੇ, ਜਿਹੜਾ ਆਪਣੀ ਅਸਲੀਅਤ ਨੂੰ ਝੂਠ ਨਾਲ ਛੁਪਾ ਲਵੇ, ਕੂੜ ਨਾਲ ਛੁਪਾ ਲਵੇ। ਝੂਠ ਮਨੁੱਖ ਬੋਲਦਾ ਹੀ ਉਦੋਂ ਹੈ ਜਦੋਂ ਕੋਈ ਅਸਲੀਅਤ ਛੁਪਾਉਣੀ ਹੋਵੇ। ਇਹ ਖਿਆਲ ਕਰਿਓ, ਝੂਠ ਦਾ ਸਹਾਰਾ ਉਦੋਂ ਹੀ ਲਿਆ ਜਾਂਦਾ, ਕੂੜ ਦਾ ਸਹਾਰਾ ਉਦੋਂ ਹੀ ਲਿਆ ਜਾਂਦਾ ਜਦੋਂ ਕੋਈ ਅਸਲੀਅਤ ਛੁਪਾਉਣੀ ਹੋਵੇ। ਤੇ ਅਸਲੀਅਤ ਛੁਪਾਉਣ ਵਾਲਾ ਕੌਣ ਹੁੰਦਾ? ਠੱਗ। ਨਾ ਉਹ ਰਾਤ ਦੇ ਅੰਧੇਰੇ ਵਿੱਚ ਚੋਰੀ ਕਰਦਾ, ਨਾ ਉਹ ਦਿਨ ਦੇ ਚਾਨਣ ਵਿੱਚ ਡਾਕਾ ਮਾਰਦਾ। ਉਹ ਕੀ ਕਰਦਾ? ਤੁਹਾਡਾ ਬਣ ਜਾਂਦਾ ਦੋਸਤ, ਦੋਸਤ ਤੋਂ ਬਾਅਦ ਬਣ ਜਾਂਦਾ ਭਰਾ। ਆਪਣੇ ਅੰਦਰ ਦੀ ਜਿਹੜੀ ਉਹ ਲਾਲਚ, ਲੋਭ ਦੀ ਜ਼ਹਿਰ ਹੈ ਨਾ, ਉਹਨੂੰ ਛੁਪਾ ਕੇ ਮਿੱਠੇ ਮਿੱਠੇ ਬਚਨਾਂ ਨਾਲ ਤੁਹਾਡੇ ਨਾਲ ਅਪਣੱਤ ਪੈਦਾ ਕਰ ਲੈਂਦਾ। ਉਹ ਹੈ ਠੱਗ। ਮਸਲਾ ਉਹਦਾ ਵੀ ਧਨ ਹੈ, ਪਰ ਉਹਨੇ ਚੋਰੀ ਨਹੀਂ ਕੀਤੀ, ਡਾਕਾ ਨਹੀਂ ਮਾਰਿਆ। ਆਪਣੇ ਕੂੜ ਨਾਲ, ਆਪਣੀ ਬਣਤਰ ਨਾਲ, ਆਪਣੇ ਪਖੰਡ ਨਾਲ ਭਰਮ ਪੈਦਾ ਕਰਕੇ ਭਰਾ ਵਾਲਾ ਇੰਨਾ ਵਿਸ਼ਵਾਸ ਪੈਦਾ ਕਰ ਲਿਆ ਕਿ ਤੁਸੀਂ ਆਪਣੇ ਘਰ ਦੀਆਂ ਚਾਬੀਆਂ ਹੀ ਉਹਨੂੰ ਆਪੇ ਹੀ ਸੌਂਪ ਦਿੱਤੀਆਂ ਨੇ, ਮੈਂ 10 ਦਿਨ ਚੱਲਿਆ, ਮੇਰਾ ਘਰ ਤੂੰ ਸੰਭਾਲੀਂ। ਤੇ ਜਦੋਂ ਆਉਂਦੇ ਆ ਘਰ ਵਿੱਚ ਕੁਝ ਨਾ ਰਿਹਾ ਤੇ ਉਦੋਂ ਪਤਾ ਲੱਗਾ ਨਹੀਂ, ਇਹ ਤੇ ਠੱਗ ਸੀ।
ਪਤਾ ਲੱਗਿਆ ਨਾ? ਲੇਕਿਨ ਉਸਨੇ ਪਤਾ ਨਹੀਂ ਲੱਗਣ ਦਿੱਤਾ ਜਿੰਨੀ ਦੇਰ ਉਹਨੇ ਆਪ। ਪਖੰਡ ਜਿੰਨਾ ਉਹ ਕੂੜ ਹੈ। ਮੈਂ ਅਰਜ਼ ਕਰਾਂ, ਉਹਦੇ ਵਿੱਚ ਇਹੋ ਕਾਰਨ ਹੈ, ਗੁਰੂ ਨੇ ਪਖੰਡ ਨੂੰ ਠੱਗ ਆਖਿਆ ਤੇ ਠੱਗ ਆਖਣ ਲੱਗਿਆਂ ਸੰਤ ਨੂੰ ਵੀ ਆਖ ਦਿੱਤਾ। ਕਹਿੰਦੇ ਨੇ ਜਿਹੜਾ ਭੇਖਧਾਰੀ ਹੈ ਨਾ ਸੰਤ, ਜਿਹੜਾ ਭੇਖਧਾਰੀ ਸਾਧ ਹੈ ਨਾ, ਜਿਹੜਾ ਆਪਣੇ ਕੂੜ ਨੂੰ, ਆਪਣੇ ਅੰਦਰਲੇ ਨੂੰ ਛੁਪਾਈ ਬੈਠਾ ਤੇ ਨਵੇਂ ਨਵੇਂ ਪਹਿਰਾਵੇ ਪਹਿਨ ਕੇ ਦੁਨੀਆ ਨੂੰ ਆਪਣੇ ਪਿੱਛੇ ਲਾ ਕੇ ਠੱਗ ਰਿਹਾ, ਗੁਰੂ ਕਹਿੰਦੇ ਨੇ ਮੈਂ ਇਹਨੂੰ ਵੀ ਠੱਗ ਹੀ ਆਖਣਾ, ਸੰਤ ਨਹੀਂ ਆਖਣਾ। ਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਕਹਿਣ ਲੱਗੇ,
ਗਲੀ ਜਿਨ੍ਹਾਂ ਜਪ ਮਾਲੀਆਂ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਬੱਗ।
ਜਿਨ੍ਹਾਂ ਨੇ ਮਾਲਾਂ ਗਲ ਵਿੱਚ ਪਾਈਆਂ ਹੋਈਆਂ ਨੇ ਤੇ ਮਾਂਜ ਧੋ ਕੇ ਚੰਗੇ ਚਮਕਾ ਕੇ ਗੜਵੇ ਹੱਥ ਵਿੱਚ ਫੜੇ ਹੋਏ ਨੇ, ਆਪ ਨਹੀਂ ਤਾਂ ਆਪਣੇ ਸੇਵਾਦਾਰ ਨੂੰ ਫੜਾ ਛੱਡੇ ਨੇ, ਮੇਰੇ ਪਿੱਛੇ ਪਿੱਛੇ ਗੜਵਾ ਲੈ ਕੇ ਤੁਰਿਆ ਹੈ। ਗੁਰੂ ਕਹਿੰਦੇ ਨੇ ਮੈਂ ਉਹਨਾਂ ਨੂੰ ਸੰਤ ਨਹੀਂ ਆਖਦਾ, ਕੂੜੀ ਕੂੜੀ ਅੱਖੀ ਮੀਟਦੇ, ਕੂੜਿਆਰ।
ਜਿਹੜਾ ਵੀ ਅਸਲੀਅਤ ਨੂੰ ਛੁਪਾ ਕੇ ਸੰਸਾਰ ਨੂੰ ਲੁੱਟਣਾ ਚਾਹੁੰਦਾ ਹੈ,
ਧਨ ਕਮਾਣਾ ਚਾਹੁੰਦਾ ਹੈ, ਦੇਖ ਲਓ ਇਸ ਕਿਸਮ ਦੇ ਠੱਗ ਵੀ ਅੱਜ ਸਭ ਤੋਂ ਅਮੀਰ ਨੇ। ਹੋ ਸਕਦਾ ਜੇ ਉਹ ਕਿਰਸਾਨੀ ਕਰਦੇ ਹੁੰਦੇ, ਜੇ ਉਹ ਦੁਕਾਨਦਾਰੀ ਕਰਦੇ ਹੁੰਦੇ, ਜੇ ਉਹ ਮੁਲਾਜ਼ਮਤ ਕਰਦੇ ਹੁੰਦੇ ਤੇ ਐਡੀ ਛੇਤੀ ਐਡੇ ਵੱਡੇ ਮਹੱਲ ਨਾ ਬਣਾ ਸਕਦੇ ਜਿੰਨੇ ਵੱਡੇ ਡੇਰੇ ਉਹਨਾਂ ਨੇ ਕੁਝ ਵਰ੍ਹਿਆਂ ਵਿੱਚ ਬਣਾ ਲਏ। ਕਿਉਂ ਬਣਾ ਲਏ? ਪਖੰਡ ਨਾਲ ਬਣਾਏ। ਤੇ ਸਾਡੀ ਕਮੀ ਹੈ ਨਾ, ਅਸੀਂ ਉਹਨਾਂ ਠੱਗਾਂ ਨੂੰ ਪਛਾਣ ਨਹੀਂ ਸਕਦੇ। ਤੇ ਗੁਰੂ ਨੇ ਬਾਣੀ ਵਿੱਚ ਆਖ ਦਿੱਤਾ, ਕਹਿਣ ਲੱਗੇ,
ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨਾ ਆਖੀਐ, ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ।
ਠੱਗ ਕੀ ਹੈ? ਕੂੜਿਆਰ।